ਦੇਸ਼ ਦੀ ਸੰਗਤ ਦੇ ਨਾਲ ਮੈਂ ਦੋਵੇਂ ਹੱਥ ਜੋੜ ਕੇ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਵੀ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਇਆ ਸੀ ਤੇ ਇਲਾਕਾ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਭਾਵਿਤ ਹੋਇਆ ਤੇ ਪ੍ਰਭਾਵਿਤ ਹੋਏ ਇਲਾਕੇ ਕੁਝ ਇਸ ਕਿਸਮ ਦੇ ਨੇ ਜਿਹਦੇ ਵਿੱਚ ਘਰ, ਮਾਲ ਡੰਗਰ, ਸਾਰੀਆਂ ਚੀਜ਼ਾਂ ਪ੍ਰਭਾਵਿਤ ਹੋਈਆਂ ਤੇ ਕੁਝ ਇਲਾਕੇ ਐਸੇ ਨੇ ਜਿਨ੍ਹਾਂ ਦੇ ਵਿੱਚ ਘਰ ਬਚ ਗਏ ਪਰ ਜ਼ਮੀਨਾਂ ਪ੍ਰਭਾਵਿਤ ਹੋਈਆਂ। ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ ਮੈਂ ਪਿੰਡ ਖਾਂ ਗੁੱਜਰਪੁਰ, ਮੁੰਡਾ ਪਿੰਡ ਦੇ ਲਾਗੇ ਤੇ ਘੜਕੇ ਤੇ ਮੁੰਡਾ ਪਿੰਡ ਦੇ ਵਿਚਕਾਰ ਪੈ ਜਾਂਦਾ ਪਿੰਡ ਗੁੱਜਰਪੁਰ, ਚੋਹਲਾ ਸਾਹਿਬ ਦੇ ਲਾਗੇ ਪੈ ਜਾਂਦਾ ਹੈ। ਤੇ ਮੈਂ ਦਰਸ਼ਕੋ ਦੱਸ ਦੇਣਾ ਚਾਹੁੰਦਾ ਕਿ ਇੱਥੇ ਇੱਕ ਬੰਨ੍ਹ ਖਾਲਸਾ ਏਡ ਨੇ ਕਿਸੇ ਵੇਲੇ ਬੰਨ੍ਹਿਆ ਸੀ, ਉਹਦੇ ਨਾਲ ਬਹੁਤ ਵੱਡੀ ਸੇਫਟੀ ਹੋਈ ਸੀ, ਪਰ ਉਹ ਬੰਨ੍ਹ ਵਿੱਚੋਂ 20 ਕਿੱਲੇ ਟੁੱਟਣ ਦੇ ਕਰਕੇ 8 ਤੋਂ 10 ਹਜ਼ਾਰ ਏਕੜ ਫਸਲ ਤਬਾਹ ਹੋਈ। ਤੇ ਅੱਜ ਨਗਰ ਨਿਵਾਸੀਆਂ ਨੇ ਸਵੇਰੇ ਵੀਡੀਓ ਪਾ ਕੇ ਬੇਨਤੀਆਂ ਕੀਤੀਆਂ ਸੀ ਵੀ ਸਾਡੀ ਕੋਈ ਬਾਂਹ ਫੜੇ, ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਮੇਰੇ ਨਾਲ ਸੰਪਰਕ ਕੀਤਾ ਗਿਆ ਵੀ ਵੀਡੀਓ ਕਿੱਥੋਂ ਦੀ ਸੀ। ਮੈਂ ਦੱਸਿਆ, ਮੈਂ ਕਿਹਾ ਪਿੰਡ ਗੁੱਜਰਪੁਰ, ਘੜਕਾ ਤੇ ਮੁੰਡਾ ਪਿੰਡ ਦੇ ਵਿਚਕਾਰ ਪੈ ਜਾਂਦਾ ਹੈ। ਤੇ ਅੱਜ ਸਾਰੀ ਟੀਮ ਇੱਥੇ ਆਈ ਹੈ ਤੇ ਟੀਮ ਨੇ ਉਹ ਬੰਨ੍ਹ ਨੂੰ ਬੰਨ੍ਹਣ ਤੋਂ ਲੈ ਕੇ ਮਿੱਟੀ ਪੱਧਰ ਕਰਨ ਤੱਕ ਦੀ ਜ਼ਿੰਮੇਵਾਰੀ ਲਈ ਹੈ। ਬਹੁਤ ਬਹੁਤ ਸਾਰੀ ਇਸ ਸੰਗਤ ਦਾ ਧੰਨਵਾਦ। ਤੇ ਮੈਂ ਦੱਸ ਦੇਣਾ ਚਾਹੁੰਦਾ, 17,910 ਡਾਲਰ ਇੰਟਰਨੈਸ਼ਨਲ Long Shore Local 502 ਸਰੀ ਡੇਲਟਾ ਕੈਨੇਡਾ ਦੇ ਵਰਕਰਾਂ ਵੱਲੋਂ ਏਡੀ ਵੱਡੀ ਅਮਾਉਂਟ ਜਿਹੜੀ ਹੈ ਇਸ ਇਲਾਕੇ ਵਿੱਚ ਭੇਜੀ ਗਈ ਹੈ ਤੇ ਤੁਹਾਡਾ ਕਰੀਬ ਜਿਹੜਾ 18,000 ਡਾਲਰ, ਵੈਸੇ ਬਣਦਾ 17,910, ਇਹ ਜਿਹੜੇ ਡਾਲਰ ਨੇ ਇਹ ਸਾਰੇ ਇਸ ਇਲਾਕੇ ਦੀ ਸੇਵਾ ਦੇ ਵਿੱਚ ਲੱਗਣੇ ਨੇ। ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦੀ ਹਾਂ। ਪਰਮਾਤਮਾ ਤੁਹਾਡੀ ਕਮਾਈ ਵਿੱਚ ਬਰਕਤਾਂ ਪਾਵੇ, ਤੁਹਾਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ੇ ਤੇ ਇਸੇ ਪ੍ਰਕਾਰ ਪੰਜਾਬ ਦਾ ਜਿਹੜਾ ਦਰਦ ਹੈ ਤੁਹਾਡੇ ਅੰਦਰ ਰਹੇ। ਤੁਸੀਂ ਸੌਂਦੇ ਜ਼ਰੂਰ ਵਿਦੇਸ਼ਾਂ ਵਿੱਚੋਂ, ਸੁਪਨੇ ਤੁਹਾਨੂੰ ਪੰਜਾਬ ਦੇ ਆਉਂਦੇ ਨੇ। ਪੰਜਾਬ ਤੁਹਾਡੀ ਰੂਹ ਦੇ ਵਿੱਚ ਵਸਦਾ ਹੈ ਤੇ ਜਦੋਂ ਪੰਜਾਬ ਤੇ ਕੋਈ ਵੀ ਵਿਪਤਾ ਆ ਜਾਂਦੀ ਹੈ ਤੇ ਮੇਰੇ ਵੀਰੋ, ਤੁਸੀਂ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਇਹਦਾ ਦਸਵੰਧ ਕੱਢਦੇ ਹੋ। ਤੁਹਾਡੀ ਏਡੀ ਵੱਡੀ ਜਿਹੜੀ ਅਮਾਉਂਟ ਸਾਡੇ ਸਤਿਕਾਰਯੋਗ ਵੀਰ ਜੀ ਦੇ ਦੁਆਰਾ ਇਸ ਇਲਾਕੇ ਵਿੱਚ ਪਹੁੰਚੀ ਹੈ। ਸਰਪੰਚ ਸਾਹਿਬ, ਨੇੜੇ ਆ ਜਾਓ। ਇਹ ਮਹਾਰਾਜ ਤੁਹਾਡੇ ਇਲਾਕੇ 'ਚ ਹੁਣ ਡਾਲਰ ਲੱਗ ਰਹੇ, ਰੁਪਈਏ ਨਹੀਂ ਲੱਗ ਰਹੇ।
ਧੰਨ ਭਾਗ ਉਹਨਾਂ ਵੀਰਾਂ ਦੇ ਜੀ, ਜਿਨ੍ਹਾਂ ਨੇ ਸਾਡੇ
ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਵੀਰਾਂ ਨੇ ਸਵੇਰੇ ਜਿਹੜੀ ਗੁਹਾਰ ਲਾਈ ਸੀ, ਸਰਦਾਰ ਸਤਨਾਮ ਸਿੰਘ ਜੀ ਨੇ, ਸਰਪੰਚ ਸਾਹਿਬ ਨੇ, ਇਹ ਕਹਿੰਦੇ ਵੀ ਸਾਡੇ ਇਲਾਕੇ ਦੇ ਵਿੱਚ ਕੋਈ ਵੀਰ ਆ ਕੇ ਬਾਂਹ ਫੜੇ, ਪਰ ਇਹ ਮੈਂ ਨਹੀਂ ਕਹਿੰਦਾ ਮੈਂ ਬਾਂਹ ਫੜੀ ਏ, ਬਾਂਹ ਫੜੀ ਏ ਗੁਰੂ ਨਾਨਕ ਨਾਮ ਲੇਵਾ ਸੰਗਤ ਜੋ ਸੰਸਥਾ ਹੈ ਤੇ ਤੁਹਾਡੇ ਸਾਰੇ ਸਹਿਯੋਗੀਆਂ ਨੇ। ਬਸ ਇਹ ਕਾਰਜ ਜਿਹੜਾ ਜੀ ਹੁਣ ਮੈਂ ਦੱਸ ਦੇਣਾ ਚਾਹੁੰਦਾ, ਅੱਜ ਤਰੀਕ ਕਿੰਨੀ ਹੈ?
ਇਹ 1 ਤਰੀਕ। 1 ਤਰੀਕ।
ਅੱਜ ਹੈ ਜੀ 1 ਤਰੀਕ। ਵਾਹਿਗੁਰੂ ਦਾ ਲੈ ਕੇ ਨਾਂ, ਜੇ ਰਾਤ ਰਾਤ ਪੋਕਲਾਈਨਾਂ ਦਾ ਪ੍ਰਬੰਧ ਹੋ ਜਾਂਦਾ ਹੈ ਤੇ ਸਵੇਰੇ ਅਰਦਾਸ ਕਰਕੇ, ਦੇਗ ਕਰਕੇ ਤੇ ਗੁੱਜਰਪੁਰ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਅਰਦਾਸ ਹੋ ਕੇ ਤੇ ਕਾਰਜ ਆਰੰਭ ਕਰ ਦਿਓ। ਤੇ ਪਿੰਡ ਵਾਲਿਓ, ਪੂਰੇ ਹੁਣ ਸਾਥ ਡਟ ਕੇ ਨਾਲ ਦੇਣਾ ਹੈ। ਹਾਂਜੀ, ਬਿਲਕੁਲ। ਆਵਾਜ਼ ਹੌਲੀ ਜਿਹੀ ਨਿਕਲਦੀ ਪਈ ਤੁਹਾਡੀ।
ਨਹੀਂ, ਨਹੀਂ।
ਡਟ ਕੇ ਸਾਥ ਦੇਣਾ ਹੈ, ਆਉਂਦੇ ਜਾਂਦੇ ਰਹਿਣਾ ਵੀਰਾਂ ਦੇ ਨਾਲ, ਇਹ ਨਾ ਹੋਵੇ ਇਹ ਇਕੱਲੇ ਹੀ ਲੱਗੇ ਹੋਣ। ਹਾਂਜੀ।
ਨਹੀਂ ਜੀ।
ਸਾਡਾ ਭਲਾ ਹੋਣ ਲੱਗਾ ਤਾਂ ਆਵਾਜ਼ ਹੋਣੀ ਕਿਤਰੇ।
ਹਾਂ ਬਿਲਕੁਲ, ਇਹ ਕਹਿੰਦੇ ਸਾਡਾ ਭਲਾ ਹੋਣ ਲੱਗਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਹਰਪਾਲ ਸਿੰਘ ਮੱਖੂ ਜੀ ਤੇ ਦਾਸ ਮੀਡੀਆ ਪਾਰਟਨਰ ਨੇ, ਜਿਹੜੇ ਸੰਗਤ ਨੂੰ ਇੱਕ ਇੱਕ ਚੀਜ਼ ਦੱਸਦੇ ਰਹਿਣਗੇ ਵੀ ਭਾਈ ਇੰਨੇ ਫੁੱਟ ਬੰਨ ਵੱਜ ਗਿਆ, ਇੰਨਾ ਰਹਿ ਗਿਆ ਤੇ ਇੰਨਾ ਅੱਜ ਕਾਰਜ ਹੋ ਗਿਆ, ਤਾਂ ਕਿ ਕਿਸੇ ਪ੍ਰਕਾਰ ਦਾ ਕੋਈ ਭੁਲੇਖਾ ਨਾ ਰਵੇ। ਬਾਕੀ ਸਾਰੀ ਟੀਮ ਨੂੰ ਮੈਂ ਜਿੰਨਾ ਕੁ ਜਾਂਚਿਆ, ਜਿੰਨਾ ਕੁ ਟੀਮ ਨੂੰ ਵੇਖਿਆ, ਬੜੀਆਂ ਨੇਕ ਰੂਹਾਂ ਨੇ ਸਾਰੇ ਔਰ ਡੈਡੀਕੇਟ ਹੋ ਕੇ ਸੇਵਾ ਦੇ ਵਿੱਚ ਲੱਗੇ ਨੇ। ਆਓ ਇਸੇ ਪਿੰਡ ਦੇ ਸਰਪੰਚ ਸਾਹਿਬ ਵੀ ਸੰਗਤਾਂ ਦਾ ਤੇ ਵਿਦੇਸ਼ਾਂ ਵਿੱਚ ਬੈਠੇ ਵੀਰਾਂ ਦਾ ਧੰਨਵਾਦ ਕਰਨਗੇ ਜੀ।
ਵਰਕਰਾਂ ਦਾ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਗੁੱਜਰਪੁਰਾ ਦੀ ਸਾਰੀ ਨਗਰ ਪੰਚਾਇਤ ਵੱਲੋਂ ਆਪ ਜੀ ਨੂੰ ਇੱਥੇ ਜੀ ਆਇਆਂ ਕਹਿਣਾ। ਮਖੂ ਸਾਹਿਬ ਦਾ ਵੀ ਬਹੁਤ ਧੰਨਵਾਦ, ਮੀਡੀਆ ਦਾ, ਤੇ ਔਰ ਜਿਹੜੇ ਮੇਰੇ ਵੀਰ ਆ ਯੂਪੀ ਚੋਂ ਆਏ ਆ, ਜਿਹੜੇ NRIਆਂ ਵੀਰਾਂ ਨੇ ਪੈਸੇ ਘੱਲੇ ਆ, ਰਾਤ ਦਿਨ ਮਿਹਨਤਾਂ ਕਰਕੇ ਆਪਣੀ ਸਫਲ ਕਮਾਈ ਚੋਂ ਪੈਸਾ ਘੱਲ ਕੇ ਸਾਡੇ ਇਸ ਬੰਨ੍ਹ ਤੇ ਲਾਉਣ ਲੱਗੇ ਆ। ਵੀਰੋ, ਅਸੀਂ ਇਹ 10,000 ਏਕੜ ਦੀ ਆਸ ਹੀ ਲਾਹਤੀ ਕਿ ਵੱਜਣਾ ਹੀ ਨਹੀਂ ਆ। ਇਹ ਤੁਹਾਡੇ ਸੰਯੋਗ ਨਾਲ ਵੱਜਣ ਲੱਗਾ ਜੋ ਤੁਹਾਡਾ ਅਸੀਂ ਸਾਰੀ ਉਮਰ ਦੇਣ ਨਹੀਂ ਦੇ ਸਕਦੇ, ਜਿਹੜੇ ਸਾਡੇ ਇਹਨਾਂ ਲੋਕਾਂ ਨੂੰ ਤੁਸੀਂ ਰੋਟੀ ਦੇ ਵਿੱਚ ਦੁਬਾਰਾ ਪਾਉਣ ਲੱਗੇ ਜੋ। ਬਹੁਤ ਬਹੁਤ ਤੁਹਾਡਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ। ਪਿੰਡ ਗੁੱਜਰਪੁਰਾ ਦੀ ਸੰਗਤ, ਘੜਕੇ ਦੀ ਸੰਗਤ, ਮੁੰਡੇ ਪਿੰਡ ਦੀ ਸੰਗਤ, ਸਾਰੇ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਚਾਹਾਂਗਾ ਦੋ ਸ਼ਬਦ ਤੁਸੀਂ ਵੀ ਸੰਗਤਾਂ ਦੇ ਨਾਲ ਸਾਂਝੇ ਕਰ ਦਿਓ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਸਾਰੀਆਂ ਸੰਗਤਾਂ ਦਾ ਤੇ ਮੇਨ ਧੰਨਵਾਦ ਆ ਸਾਡੇ ਲੋਕਲ 502 ਦੇ ਵਰਕਰਾਂ ਦਾ, ਜਿਨ੍ਹਾਂ ਨੇ ਆਪਦੀ ਨੇਕ ਕਮਾਈ ਦੇ ਵਿੱਚੋਂ 100 100, 200 200, 300 ਡਾਲਰ ਪਾ ਕੇ ਭੇਜਿਆ। ਇਹ ਸਾਰਿਆਂ ਦੀ ਜਿਹੜੀ ਕਮਾਈ ਆ, ਉਹ ਇੱਥੇ ਮੱਖੂ ਸਾਹਿਬ ਨੇ ਦੱਸ ਦਿੱਤਾ ਵੀ ਤੁਹਾਡਾ ਕੱਲਾ ਕੱਲਾ ਡਾਲਰ ਸਹੀ ਥਾਂ ਤੇ ਲੱਗ ਰਿਹਾ ਆ। ਪਿੱਛੇ ਦੇਖ ਲਓ, ਸਾਰਾ ਬੰਨ੍ਹ ਟੁੱਟਿਆ ਹੋਇਆ। ਇਹ ਕਿਲੋਮੀਟਰ ਬਣਦਾ ਹੈ।
ਹਾਂਜੀ।
1 ਕਿਲੋਮੀਟਰ ਦੇ ਲਾਗੇ ਜਾ ਬਣਨਾ ਆ।
ਬਣ ਜਾਣਾ ਨਾ।
ਤੇ ਇਹ 1 ਕਿਲੋਮੀਟਰ ਦੇ ਨਾਲ ਘੱਟੋ ਘੱਟ 10,000 ਏਕੜ ਫਸਲ ਬਚਣੀ ਹੈ।
ਹਾਂਜੀ, ਇਹ ਬਹੁਤ ਵੱਡੀ ਸੇਵਾ ਤੁਹਾਡੀ ਸਹੀ ਥਾਂ ਲੱਗਣੀ ਆ ਤੇ ਦੁਬਾਰਾ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵੱਡਾ ਉਪਰਾਲਾ ਤੁਹਾਡਾ ਹੋ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈਕਾਰਾ।